ਕਰਿਆ ਬਾਈ ਬੱਕਰੇ ਦਾ ਤੀਹ ਹਜ਼ਾਰ ਰੁਪਏ ਮੁੱਲ ਕਰਿਆ ਬਾਈ। ਲਾਲ ਲੋਹਾ ਬੱਕਰਾ ਦਾ ਦੇਖ ਸਕਦੇ ਹੋ।
ਆਲਾ ਚਾਲੀ ਮੰਗ ਪਏ ਉਹਦਾ ਮਾਲ ਹੈਗਾ ਨਹੀਂ ਆਪਾਂ ਗੁੱਸਾ ਕਰ
ਨਹੀਂ ਕਰਨਾ।
ਬੱਕਰੀਆਂ ਨੇ।
ਚੱਲ ਇਹਦਾ ਤੂੰ ਕਰ ਸੌਦਾ, ਫੇਰ ਕਰਦੇ ਉਧਰ ਕਰ।
ਲੈ ਬਾਈ।
ਚੱਲ ਵੇ ਮਿੱਤਰਾ, ਫੜ ਲੈ ਕੋਈ ਫੜ ਤਾਂ ਲੈ।
ਪਹਿਲੇ ਬਾਅਦ ਚ ਫੜਨਾ ਤੇ ਜੇ ਪਹਿਲਾਂ ਸਦਾ ਤਾਂ
ਬਾਰਾਂ ਹਜ਼ਾਰ ਦਾ ਦੇ, ਬਾਰਾਂ ਹਜ਼ਾਰ।
ਸ਼ੇਰ ਦੱਬ ਕੇ
ਐ ਨਾ ਕਰ। ਉਹ ਉਹ ਜਵਾਲ ਕੀ ਲੈਣੇ ਬਾਬਾ ਯਾਰ। ਉਹ ਦੇਣਾ ਕਿੰਨੇ ਯਾਰ?
ਨਹੀਂ ਦੇਣਾ ਹੀ ਨਹੀਂ।
ਤੇਰਾਂ ਦੇਣਾ, ਚੌਦਾਂ ਦਾ। ਫਿਰ ਹੁਣ ਤੈਨੂੰ ਦੱਸ ਕਿੱਥੇ
ਤੂੰ ਵੀ ਲਾਸਟ ਦੱਸ ਦੇ, ਆਪਾਂ ਇੱਕ ਦੱਸ ਦੇ।
ਇਹਨਾਂ ਨੇ ਕਹਾਂ ਵੇਚਣਾ ਵੀ ਫਿਰ ਆਪ ਆ ਗੱਲ ਫਿਰ
ਉਹਨਾਂ ਨੇ ਵੀ ਕਹਾ ਵੇਚਣਾ।
ਫਿਰ ਤੂੰ ਮਾੜਾ ਮਾੜਾ ਬੱਕੋ ਦੱਸ ਵੀ ਇਹ ਨਹੀਂ ਬਣਦਾ ਨਹੀਂ ਯਾਰ।
ਪੱਚੀ ਹਜ਼ਾਰ ਰੁਪਏ ਦੇ।
ਲਓ ਬਾਈ, ਬਾਈ ਕਹਿੰਦਾ ਪੱਚੀ ਹਜ਼ਾਰ ਦਾ ਦੇਣਾ, ਸਦੀਕ ਨੇ ਲਾਤਾ ਤੇਰਾਂ ਹਜ਼ਾਰ।
ਤੇਰਾ ਤੇਰਾ ਮਾਲ ਆਪੇ ਕੋਈ ਚੱਕਰ ਨਹੀਂ। ਸਾਡੇ ਸਾਡੇ ਲਾ ਦੇ ਬੱਕਰੀਆਂ ਇੱਧਰ ਲਾ ਦੇ।
ਆ ਲਾ ਦੋ, ਚਰ ਲੈਣੀ ਇਹਨੇ।
ਲਓ ਬਾਈ, ਪੂਰਾ ਪੰਦਰਾਂ ਹਜ਼ਾਰ ਰੁਪਇਆ ਲਾਤਾ ਬੱਕਰੇ ਦੇ ਉੱਤੇ।
ਕੀ ਮੰਗਦਾ ਹੈ? ਕੀ ਮੰਗਦਾ?
ਪੰਜ ਕੋਲੋਂ ਹੀ ਚੱਕ ਦਿੰਦਾ, ਕੋਈ ਨੂੰ ਪੁੱਛਿਆ
ਉਹਨੇ ਉੱਧਰ ਜਾਈ। ਹਲੋ, ਇਹ ਮੁੱਲ ਕਿੰਨਾ ਕਰਾ ਤੂੰ?
ਤੀਹ ਹਜ਼ਾਰ ਕਰਿਆ ਤੀ, ਪੱਚੀ ਦਾ ਕਹਿੰਦਾ, ਕਹਿੰਦਾ ਪੱਚੀ ਦਾ ਲੈ ਜਾਓ।
ਕੀ ਕਹਿੰਦਾ ਹੈ? ਦੱਬ ਦੱਬ ਦੇ ਕੀ ਵੀ ਯਾਰ।
ਦੱਬ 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 ਦੱਬ।
ਇਹ ਮਰੂ ਜੇ ਮਹਾ।
ਤੂੰ ਦੱਬ ਕਿੱਲੀ ਯਾਰ।
ਉਰਿਆ।
ਆਪਣੇ ਕੋਲ ਉਹ ਨਹੀਂ ਹੈਗਾ।
ਦਾ ਫੜਾ।
ਕਿੱਲੀ ਦੱਬ ਤੂੰ।
ਉਹ ਵੀਡੀਓ ਕਿਉਂ ਪਈ ਨਹੀਂ?
ਇਹਦਾ ਨਹੀਂ ਨਾ ਨਹੀਂ।
ਤੇ ਕਹੇ ਦੂਰੋਂ ਵਾਲੇ ਆ ਰਹੇ ਆ।
ਨਾ ਨਾ ਕੀ ਉਹ ਬੋਲ ਗਿਆ ਜਿਹੜਾ ਕਿੰਨੇ ਦਾ ਹੁਣ ਪੱਚੀ ਸੌ ਹੀ ਹੈ।
ਕੀ ਆ ਕਰ
ਉਹਲੇ ਕਰੀ ਤੇ ਤੇਈ ਰੁਪਏ ਦੇ।
ਹੈਂ? ਜਾ ਥੱਲੇ ਆ ਯਾਰ ਤੂੰ। ਉਹਦਾ ਸਰਕਾਰ ਯਾਰ ਇਹ ਨਹੀਂ ਤਾਂ ਫਿਰ ਖੜਾ ਰਹੂ ਯਾਰ ਫਿਰ ਯਾਰ। ਛੱਡ ਦੇ ਇਹ ਮੌਕਾ ਹੁਣ ਮੌਕਾ ਮੌਕਾ ਗਾਹਕ ਮੌਕਾ ਨਹੀਂ ਮਿਲਦੀ ਆਪਾਂ ਇਹਨੂੰ ਜੇ ਪਰਾਂ ਰੱਖੋ ਟੈਂਡਰ ਜੇ ਨੂੰ। ਲੈ ਵਾ ਹੁਣ।
ਲੈ।
ਮੈਂ ਤਾਂ ਪੰਦਰਾਂ ਗਿਆ ਹੈਗਾ।
ਬਸ ਮਾਰ ਯਾਰ ਇੱਕ ਵਾਰੀ।
ਫੜ ਫੜ ਲੈ, ਉਹ ਫੜ ਤਾਂ ਲੈ। ਉਹ ਮੈਂ ਲਾਉਣਾ, ਮੈਨੂੰ ਕਹਿੰਦਾ ਫਿਰ ਮੈਂ ਲਾਉਣਾ। ਦਸ ਸਤਾਰਾਂ ਹਜ਼ਾਰ ਦਾ ਹੋ ਗਿਆ ਯਾਰ। ਰੱਖ ਲੈ, ਸਤਾਰਾਂ ਹਜ਼ਾਰ ਰੁਪਏ ਬਹੁਤ ਹੈ।
ਨਹੀਂ ਨਹੀਂ।
ਪੰਦਰਾਂ ਗਿਆ ਬਈ ਆਪਾਂ।
ਤੈਨੂੰ ਤਾਂ ਸਤਾਰਾਂ ਦੇਣਾ ਪਊ ਬਾਈ।
ਮੰਨਦੇ ਵੀ ਨਹੀਂ ਹੈਗੇ ਫਿਰ ਆਪਣੀ।
ਤੂੰ ਯਾਰ ਹਾਂ ਕਰਦਾ ਬਈ।
ਜਾਂ ਨਾ ਕਰ ਜਾਂ ਹਾਂ ਕਰ।
ਹਾਂ ਕਰਦਾ ਬੋਲ ਕਿਉਂ ਬਈ? ਉਹ ਕੁਛ ਮਰਜ਼ੀ ਕਹੇ।
ਹਾਂ।
ਤੂੰ ਨਾ ਕਹਿੰਦਾ ਕਹਿੰਦਾ ਰੁਪਈਏ ਲੈ ਤੂੰ।
ਲੰ- ਦਈਏ ਵੈਸੇ।
ਹੁਣ ਮੌਕਾ
ਹੁਣ ਖ- ਖੜੇ ਨੇ ਬੰਦੇ।
ਮੰਗੀ ਤੂੰ ਪੰਜਾਹ ਹਜ਼ਾਰ ਤੇ ਲਾਈਏ ਬਾਰਾਂ ਹਜ਼ਾਰ।
ਹਾਂਜੀ ਠੀਕ ਹੈ ਗੱਲ।
ਕਿਆ ਬਈ
ਇਹਦਾ ਟਾਈਮ ਹੁੰਦਾ।
ਇਹ ਬਈ ਹੁਣ ਤਾਂ ਬੰਦੇ
ਹੀ ਦਊ ਇਹ।
ਸ਼ੇਅਰ ਕਰ ਦੋ, ਲਾਈਕ ਕਰ ਦੋ ਚੈਨਲ।
ਨਹੀਂ ਨਹੀਂ
ਲੈ ਲੈ ਲੈ।
ਜੱਟ ਲਾਈਫ ਛਿਹੱਤਰ।
ਨਹੀਂ।
ਉਹ ਕਿੰਨਾ?
ਚਾਰ ਬੰਦਾ ਮੇਰੀ ਕੋਈ ਬੰਦਾ ਬਸ ਹੂੰ ਖਾ ਤੋਰੇ ਬਾਤ।
ਉਹ ਤੋਂ ਕਰਾਇਆ ਰਸਮੂ ਪੈ
ਪੂਰੇ ਦੰਦ।
ਲੈ ਇਹ ਬੁੱਟ ਨੂੰ ਕਿੱਥੇ
ਦੇਖ ਲੈ ਕਰ ਵਿੱਚ ਹੀ ਨੰਗੀ।
ਲੱਗ।
ਕੀ ਕਹਿਣਾ?
ਬਾਈ ਕਹਿੰਦਾ।
ਕਹਿੰਦਾ ਬਾਈ ਦਾ।
ਦੇਣਾ ਕਿੰਨੇ ਦਾ? ਵੀਹ ਤੋਂ ਥੱਲੇ ਆ।
ਹਾਂ।
ਬੋਲ।
ਹਾਂ ਠੀਕ ਹੈ।
ਵੀ ਥੱਲੇ ਚੱਲੂ।
ਦੇਖਣ ਤੇ ਅੰਦਰ
ਚਲਾ ਦੇ।
ਸੱਤ ਕਾ ਯਾਰ ਓ ਹਰੇ ਓ ਹੇ ਆ ਮਰ ਗਿਆ ਹੈ ਓਏ ਓਹੋ ਓ ਮਰ ਗਿਆ ਓਏ ਮਰ ਗਿਆ ਮਰ ਗਿਆ ਬਹੁਤ ਵੱਡਾ ਵੱਡਾ ਗਿਆ। ਅਰੇ ਹੁਣ ਤੂੰ ਲੜਾ ਜੀ ਨਾ ਅਠਾਰਾਂ ਹਜ਼ਾਰ ਦਾ ਹੋ ਗਿਆ ਬਸ।
ਅਠਾਰਾਂ ਦਾ।
ਅਠਾਰਾਂ ਹਜ਼ਾਰ ਦਾ।
ਸਦੀਕ ਨੇ ਲਾ ਕੇ ਕੋਕੇ।
ਏ ਹੇ
ਕਰਾ ਦੇਖੋ।
ਅਠਾਰਾਂ ਹਜ਼ਾਰ ਦਾ ਬੱਕਰਾ।
ਲਓ ਜੀ।
ਬਲਾ ਚੌਰ ਵਾਲਾ।
ਕਰੋ ਕਰੋ ਖੁਸ਼ ਹੈ?
ਅੱਗੋਂ ਬਾਹਰ
ਖੁਸ਼ ਹੈ?
ਤੇਰੇ ਕਰਮ
ਖੁਸ਼ ਹੈ? ਖੁਸ਼ ਹੈ ਪੂਰਾ ਫੁੱਲ ਬਸ ਠੀਕ ਹੈ।
ਕਿਵੇਂ ਲੱਗੀ ਮੰਡੀ ਤੈਨੂੰ? ਵਧੀਆ ਲੱਗੀ?
ਤੂੰ ਨਾ ਖਬਰ ਰੱਖ ਮਾੜਾ ਜਿਹਾ।
ਬੰਦੇ ਸਾਡੇ ਵਧੀਆ ਲੱਗੇ ਸਦੀਕ ਵਰਗੇ।
ਲਿਆ ਜੀ।
ਨਹੀਂ ਨਹੀਂ ਠੀਕ ਹੈ ਜੀ।
ਨਾ ਹੁਣ ਤੁਸੀਂ ਪੰਜ ਸੌ ਰੁਪਏ ਕਹਿ ਕੇ ਦਊਂਗਾ ਬਈ ਮੱਥਾ ਬਹੁਤ ਮਾਰਿਆ।
ਸ਼ੇਰ ਦੀ ਦੱਬ ਗਈ।
ਨਹੀਂ ਮੱਥਾ ਬਹੁਤ ਮਾਰਿਆ।
ਮੱਥਾ ਮਾਰਿਆ।
ਹਾਂ
ਮਾਰਿਆ ਮਾਰਿਆ ਮਾਰਿਆ।
ਹਾਂ।
ਦੇਈ ਦਾ ਉਹ ਤਾਂ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ। ਲਾ ਬਈ ਛੋਟਾ ਲਿਖਾਈ ਕਰਾ ਦੂਏ।
ਪੰਜ ਸੌ ਛੋੜ ਕਰਾਈ ਲਿਖਾਈ ਦਾ।
ਆ ਫੜ ਨਹੀਂ ਤਾਂ ਕਰਾਂ ਕਰੋ ਯਾਰ।
ਨਹੀਂ ਪੰਜ ਸੌ।
ਉਹ ਫੜ ਤਾਂ ਪਿਆ ਉਹ ਬਣ ਫੜ ਤਾਂ ਪੈਸਾ ਕਰ ਲਾ ਹੈ ਕਿ ਯਾਰ।
ਉਹ ਦੀ ਗੱਲ ਹੋਈ।
ਪੰਜ ਸੌ ਛਡਾਉਣਾ ਕਾਹਨੇ ਰਹਿਣ ਦੇ।
ਦੋ ਤਿੰਨ
ਪੰਜ ਸੌ ਨਹੀਂ, ਸੌ ਪੰਜਾਹ ਹੁੰਦੇ।
ਚਾਰ ਪੰਜ ਹਟ ਜਾਓ ਪੰਜ ਛੇ ਸੱਤ
ਹਾਂ, ਸੌ ਪੰਜਾਹ ਹੁੰਦੇ।
ਪਹਿਲੀ ਗੱਲ ਤਾਂ ਛੋੜ ਅਗਲੇ ਦੀ ਮਰਜ਼ੀ।
ਅੱਠ ਨੌ ਦਸ ਗਿਆਰਾਂ ਬਾਰਾਂ
ਠੀਕ ਹੈ ਚਾਹੋ ਦਸ ਛੱਡ।
ਮਾੜਾ ਹੀ ਮਾੜਾ।
ਤੇਰਾਂ ਚੌਦਾਂ ਪੰਦਰਾਂ ਸੋਲਾਂ
ਰਹਿਣ ਦੇ। ਪੱਕੀ ਗੱਲ ਆ?
ਪੰਜ ਸੌ ਛੋੜ ਕਰਾਉਣੀ।
ਪੱਕੀ ਗੱਲ ਆ, ਰਹਿਣ ਦੇ।
ਠੀਕ ਆ ਬਈ। ਇਹ ਨਹੀਂ ਉਹ ਡੱਬੀ ਛੇ ਹਜ਼ਾਰ ਉਹ ਤੂੰ ਕਿੰਨੇ ਕਹਿੰਦਾ ਯਾਰ?
ਆਪਾਂ
ਉਹ ਨਹੀਂ।
ਬਈ ਕਿੰਨੇ ਦੀ ਦੇਣੀ ਆ? ਐਦਾਂ ਝਟਪਟ ਵਾਲੇ ਆ।
ਇਹ ਮੱਡੀ ਲਾਉਣਾ ਹੈ।
ਬੱਕਰੀ ਦਾ।
ਉਹ ਗੱਬਣ ਥਾਂ ਦਾ ਬੱਟ ਹੋਏਗਾ ਯਾਰ।
ਦੇਊਂਗਾ।
ਗਿਆਰਾਂ ਹਜ਼ਾਰ ਰੁਪਏ ਦੇ ਦੇ।
ਭਾਈ ਦੇ ਵੇਚਣੀ ਹੈ ਨਾ।
ਹਾਂ ਵੇਚ ਵੇਚਣੀ ਕੀ ਹੈ ਮੈਂ।
ਆ ਫੜ ਆ ਸਹੀ ਫੜ ਯਾਰ ਸਹੀ ਫੜ। ਉਹ ਫੜ ਪਾਰਾ ਮੋੜਦੀ ਨਾ ਤੈਨੂੰ ਬੁੱਗੂ ਯਾਰ ਛੱਤੀ ਵਾਲੀ ਬੱਕਰੀ ਯਾਰ। ਉਹ ਹਲੇ ਉਹ ਮਾਰਾ ਭੈਣ ਦੇ ਜਿੰਨੇ ਕਰੇ।
ਖਰਚਾ ਯਾਰ।
ਆਪਾ ਜਾ ਕਰਿਓ ਯਾਰ, ਵਿੱਚ ਵਿੱਚ ਨਾ ਬੜਾ ਕੋਈ ਯਾਰ।
ਕਿਹੜੇ ਨੂੰ?
ਤੂੰ ਨਾ ਲਈ ਯਾਰ ਜੇ ਮਹਿੰਗੀ ਲੱਗੀ।
ਆਹ ਹੈਗਾ ਬੰਦਾ ਯਾਰ, ਉਹ ਹੈਗਾ ਮੇਰੇ ਯਾਰ ਹੀ ਹੋਰ ਤੇਰੇ।
ਤੂੰ ਉਹਨਾਂ ਦੀ ਗੋਲੀ ਮਾਰ ਯਾਰ
ਦੇ ਯਾਰ, ਉਹ ਕਿਤੇ ਨਾ ਕਿੱਥੇ ਕਹਿੰਦਾ ਹੋਰ, ਕਿੱਥੇ ਕਹਿੰਦਾ ਹੁਣ?
ਗੋਲੀ ਮਾਰ ਤੂੰ। ਕਿੰਨੇ ਦੀ ਹੋਊ? ਕਿੰਨੇ ਦੀ ਹੋਊ?
ਹਾਂ ਨਾ, ਹਾਂ ਨਾ।
ਕਿੰਨੇ ਦੀ
ਮੈਂ ਗਿਆਰਾਂ ਹਜ਼ਾਰ ਕਿਹਾ।
ਨੌ ਤੋਂ ਥੱਲੇ ਆ।
ਹਾਂ ਹਾਂ, ਨਾ ਨਾ। ਨਾ ਹੁਣ ਬੇਇੱਜ਼ਤੀ ਬੱਕਰੀ ਹੁਣ ਨਾ ਬੋਲੀ, ਜੇ ਮੇਰਾ ਆੜੀਆਂ ਨਾ ਬੇਇੱਜ਼ਤੀ ਬੱਕਰੀ ਉਹ ਖਾਤਾ ਜਾ ਯਾਰ।
ਨੌ ਤੋਂ ਥੱਲੇ
ਆਹੋ ਮੈਂ ਅਬ ਮਤਲਬ ਜੇਬ ਚ ਜੇਬ ਚ ਅੱਠ ਹਜ਼ਾਰ ਦੀ ਹੋ ਗਈ ਬਸ, ਰੱਖ ਦੇ ਪੈਸੇ, ਦੇ ਪੈਸੇ ਬਣਾ।
ਨੌ ਤੋਂ ਥੱਲੇ ਆ।
ਕਿਹੜੀ ਆ ਬੱਕਰੀ ਲਈ ਫੜ ਕੇ?
ਜੀ ਮਜ਼ਾ ਬੱਕਰੀ
ਲੈ ਬੱਕਰੀ ਫੜ ਕੇ।
ਓ ਮੈਂ ਤੇਰਾ ਫਾਇਦਾ ਕਰੂੰਗਾ, ਤੇਰਾ ਤੇਰਾ ਮਾਰੀ ਵਿੱਚ ਅੱਜ।
ਤੇਰੇ ਕਰ ਮਾਰੇ ਮੋਟਰ ਆ ਗਏ।
ਕਾਲੀ ਜੀ ਦਾ ਵੀ ਨਵੇੜ।
ਉਹ ਨਮੋਂ ਨੂੰ ਬਣਾ ਦੇ ਪੈਸੇ ਦੇ।
ਇਕੱਠੇ ਪੈਸੇ।
ਨਾ ਨਾ, ਬਾਅਦ ਚ, ਬਾਅਦ ਚ, ਬਾਅਦ ਚ। ਉਰੇ ਫੜਾ।
ਘੁਮਾ ਲਾ ਮੂੰਹ ਮੜਾ ਜਾ।
ਉਧਰ ਨੂੰ ਮੂੰਹ ਘੁਮਾ ਲੈ।
ਉਹ ਇੱਧਰ ਮੂੰਹ ਘੁਮਾ ਲਾ, ਮਾਰ ਦੇ ਕੰਨ ਤੇ। ਇੱਕ ਇੱਕ ਦੋ, ਤਿੰਨ, ਚਾਰ,
ਇੱਕ, ਦੋ, ਤਿੰਨ, ਚਾਰ, ਪੰਜ,
ਮੱਕੀ ਜਿੰਦੀ ਮੰਨਾ ਲੈ ਮਾਰਿਆ ਮਰੀ ਗਿਆ ਮੱਤੀ ਕਰ
ਸੱਤ।
ਕੋਈ ਡਰ ਨਹੀਂ।
ਬੜਾ ਨੋਟ ਦੋ ਫੜਾ।
ਆ ਦੇਖੇ ਮਾਰਾ ਰੋਲੋ ਕਰ ਸ਼ੇਰ ਹੈ।
ਅੱਠ। ਦੁਬਾਰਾ ਹੱਥ ਮਾਰ ਬਾਈ।
ਦੁਬਾਰੇ ਗਏ।
ਆ ਤੇਰਾ ਮਾਰਤੀ ਅੱਜ ਕਿਸੇ ਮਾਰ ਨਹੀਂ ਬਚਣਾ ਹੈਗਾ। ਇਹ- ਇਹਦਾ ਖੜ ਜਾ ਬਣਾ, ਇਧਰੋਂ ਬਿਹਾਰ ਲੈ ਰਹੀ ਹੈ।
ਬੱਕਰੀ ਇੱਥੇ ਲਈ। ਬੱਕਰੀ ਵਿੱਚ ਕਿਹੜੀ ਹੈਗੀ?
ਬਿਹਾਰ ਲੈ ਕੇ ਤੈਨੂੰ ਹੁਣ ਭੇਜਣਾ ਘਰ ਨੂੰ।
ਕਿਹੜੀ ਆ? ਕਾਲੀ ਆ? ਕਿਹੜੀ ਆ?
ਮੇਰਾ ਮਾਮਾ
ਪੱਠੀਆ ਬੰਨਾ ਲੈ।
ਆ ਬੱਕਰੀ ਦਾ ਸੌਦਾ ਹੋਇਆ।
ਨਾ ਨਾ, ਉਹ ਤਾਂ ਉੱਧਰ ਹੈ।
ਇਹਦਾ ਨਹੀਂ ਹੋਇਆ। ਬੜਾ ਪੈਸੇ ਗਿਣਦਾ ਦੁਬਾਰੇ।
ਬਸ ਸਾਡੇ ਹੱਥ ਰਹਿ ਗਿਆ।
ਲਿਖਾਈ ਛੋਟ ਕਰਦੇ ਕੁਛ।
ਖਾਤਾ ਫਾਹਾ ਹੋਵੇਗਾ।
ਛੋਟ।
ਦਸੀ ਕਰ ਦਸੀ ਮਿੰਟ ਪਰ ਤੂੰ ਲੈ ਰਹੀ ਹੈ, ਤੂੰ ਲੈਣੀ ਨੇ ਇਹ।
ਮੈਂ ਲੈਣਾ, ਮੈਂ ਲੈਣਾ।
ਪਰ ਤੁਸੀਂ ਛੱਡ ਦੇ, ਦਫਾ ਹੋ, ਸਾਈ ਕੱਢ, ਸਾਈ ਕੱਢ।
ਉਹ ਲੈ ਲੈਣਾ ਮੈਂ।
ਲਿਆ ਸਾਈ ਕੱਢੋ। ਭੈਣ ਦੇ ਜਾਨੀ ਕਿੱਧਰ ਹੈ?
ਦਸ ਵਜੇ ਜੋੜੇ ਦਾ ਜੀ।
ਲੱਤ ਤੂੰ ਘਰ ਵਗ ਜਾ, ਲੰਘ ਜਾ ਕਰ ਆਏ ਨਹੀਂ ਖੁਸ਼ ਹੋ ਕੇ ਬਸੂ ਦੀ ਨਾਰਾਜ਼ ਨਾ ਹੋਈ।
ਕਿਹੜੀ?
ਹਾਂ, ਨਾਰਾਜ਼ ਨਾ ਹੋਈ।
ਰੁਜ਼ਗਾਰ ਹੈ।
ਤੇ ਰੋਜੀ ਰੋਟੀ ਆ ਬਈ ਇਹ।
ਚਾਲਾ ਪੁੱਛ ਪੱਟ ਜੀ, ਪੁੱਛ ਆਪਣੇ ਜਾ। ਇਹ ਨਹੀਂ ਲੈਣ ਦਿੰਦੇ ਆਪਾਂ ਨੂੰ।
ਕੀ ਕਿ ਮੈਨੂੰ ਮੈਂ ਖੜਾ?
ਇਹ ਯਾਰ ਸਾਨੂੰ ਲੈਣ ਤਾਂ ਦਿੰਦੇ ਨਹੀਂ।
ਤੂੰ ਤੇਰੀ ਵਾਰੀ ਆ ਹੁਣ ਇਹ।
ਹੁਣ ਮੇਰੀ ਵਾਰੀ।
ਆ ਨੋਟ ਕਿਹਦਾ ਓਏ? ਮੇਰਾ ਉਹ ਤਾਂ ਹਾਂ ਬਈ, ਦੱਸੀ ਕਰਾਂ।
ਮੇਰਾ ਹੈਗਾ। ਗੱਲ ਸੁਣ ਲੈਣ, ਵਾਰੀ ਮੇਰੀ ਹੈ।
ਤੈਨੂੰ ਤੈਨੂੰ ਲੈ ਕੇ ਦੂੰ।
ਹਜ਼ਾਰ ਪੰਜ ਸੌ ਦਾ ਉਹਦਾ।
ਹਾਂ ਬਾਬਾ ਹੈ।
ਬੋਲ ਦੱਸ।
ਕਿੰਨਾ?
ਦਸ ਦਸ।
ਤੂੰ ਦੱਸ ਬਈ, ਜਾਇਜ਼ ਯਾਰ, ਅੱਧਾ ਬਣ ਗਈ।
ਛੋਟੀਆਂ ਦੇਖ ਕੇ ਦੱਸੀ।
ਦੇਖੀ ਜਾਂਦੀ ਹੈ।
ਨਾ ਦੇ ਤਾਂ ਲੈ ਦੀਆਂ।
ਅੱਛਾ, ਚੱਲ ਦੇਖੀ ਜਾਊ ਫਿਰ।
ਬਾਈ ਹਜ਼ਾਰ ਦੇ ਦੇ।
ਯਾਰ ਬਾਈ ਤੱਕ ਹੈਗਾ ਤੇ ਖੜ ਜਾ ਇੱਕ ਮਿੰਟ, ਆ ਦੇਖ ਗੱਬਲ ਗੱਬਲ ਆ ਦੇਖ ਯਾਰ, ਵਜਨ।
ਅੱਠ ਹਜ਼ਾਰ।
ਬੱਕਰੀਆਂ ਵੀ ਦੇਖ।
ਉਹ ਵਜਨ ਦੇਖੀ, ਵਜਨ। ਆ ਫੜ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੰਗਲ ਦੇ। ਆ ਫੜ, ਸਾਈ ਫੜ, ਆ ਫੜ, ਆ ਫੜ ਲਾ ਲੋੜ। ਆ ਪੈਸੇ ਸਾਹਮਣੇ, ਪੈਸੇ ਸਾਹਮਣੇ ਆ ਲੈ ਫੜ।
ਬੜਾ ਲਵੇ ਤਾਂ ਹੋਇਆ।
ਹੁਣ ਵਿਕਦੀ ਐ ਤੂੰ ਵਾਪਸ ਨੂੰ ਉੱਠ ਜਾਂਦਾ।
ਕਮਾਲ ਆ ਯਾਰ, ਮੈਂ ਕਹਿੰਦਾ ਪਿੱਛੇ ਕੋਲ ਨੇ ਆ ਫੜ ਫੜ।
ਫੜਤਾ ਲੈ ਤੂੰ।
ਵੇਚੂਗਾ, ਫੜ। ਪੈਸੇ ਫੜ ਲਾ ਦੋਨੇ ਪਾ ਦੇ, ਬਾਰਾਂ ਹਜ਼ਾਰ ਦੇ ਦੋਨੇ ਪਾ ਦੇ। ਉਹ ਖੜ ਜਾ।
ਲੱਗ ਗਈ ਦੋਹਾਂ ਦੇ।
ਚੱਲ ਇੱਕ ਦਵਾ ਦੇ, ਇੱਕ ਛੱਡ ਦਿਓ, ਮੱਖੀ ਚ ਨਹੀਂ ਫਿਰੰਗੀ ਨੂੰ।
ਕਿਹੜੀ? ਖੜ ਖੜ ਹੋ, ਉਹ ਖੜਤਾ ਯਾਰ, ਤੂੰ ਵੇਚਣਾ ਪਸ਼ੂ ਕੋ।
ਉਹ ਦਾਲ ਮੱਖੀ ਚ।
ਤੂੰ ਪਸ਼ੂ ਵੇਚਣਾ ਹੈ?
ਕੱਲ ਨੂੰ ਵਿਕ ਜੂ, ਪੰਗੋਲ ਵਿਕ ਜੂ।
ਉਹ ਪੁੰਗਲ ਕਿਹੜੀ ਅਸੀਂ ਇੱਥੇ ਵਿਕਣਾ, ਪੁੰਗਲ ਹੀ ਭਾਲਦਾ ਯਾਰ।
ਇੱਥੇ ਹੀ ਵੇਚਾਂਗੇ ਯਾਰ।
ਇੱਥੇ ਹੀ ਵੇਚਾਂਗੇ ਤੇਰੀਆਂ ਬੱਕਰੀਆਂ ਸਾਰੀਆਂ।
ਇਹ ਪੁੱਛਦੇ ਤੂੰ ਇਹ ਰੇ ਛੱਡ ਦੇ।
ਚਲਾ ਕੱਲੀ ਦਾ ਸਿਰ।
ਆ ਮੱਖੀ ਜੀ ਨਹੀਂ ਛੱਡਣਾ, ਕਾਲੀ ਦਾ ਮੁਕਾ।
ਇਹਦਾ ਇਹਦਾ ਮੁਕਾ।
ਅਰੇ ਕਾਲੀ ਦਾ ਦੇਖੋ ਹੁਣ ਕੀ ਬਣ।
ਇਹ ਦੱਸ।
ਗੱਲ ਨਾ ਜਿਹੜੀ ਬਾਂਹ ਦੂੰਗਾ।
ਮੈਂ ਕਹਿੰਦਾ ਗਿਆਰਾਂ ਹਜ਼ਾਰ ਰੁਪਇਆ ਕੋਈ ਬਾਈ ਹਜ਼ਾਰ ਮੰਗਦਾ।
ਉਰੇ ਕਰ ਯਾਰ ਉੱਥੇ ਯਾਰ, ਆ ਫੜਿਓ ਬੱਕਰੀ।
ਮੈਂ ਨਹੀਂ ਲੈਣੀ।
ਲੈ ਹੁਣ ਤੇਰੀ ਗਾਹਾਂ ਤੇਰੀ ਮਰਜ਼ੀ, ਤੈਨੂੰ ਪੱਕੀ ਲਾਉਂ ਹੁਣ, ਪੱਕੇ ਲਾ ਦੇ ਓਏ।
ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਜਾਂ ਪੂਰੀ ਅੱਠ ਦੀ ਹੋ ਗਈ ਇਹ ਵੀ ਯਾਰ, ਰੱਖ ਰੱਖ ਹੋ ਗਈ।
ਉਹ ਥਣ ਫਟਿਆ ਬਸਰਾ ਥਣ ਫਟਿਆ।
ਉਰੇ ਉਹ ਖੜ,
ਉਹ ਨਹੀਂ ਨਹੀਂ।
ਅੱਠ ਹਜ਼ਾਰ।
ਇਹ ਸਾਲਾ ਮਾਰ ਦਿਓ। ਉਹ ਨਹੀਂ, ਉਹ ਮੱਖੀ ਜੀ ਨਹੀਂ।
ਉਹ ਚਿੱਟੀ ਜੀ ਦੇ ਕਿੰਨੇ ਦੇ ਦੀ ਹੈ ਲੱਸੀ?
ਚੱਲ ਹੋ ਜਾ।
ਉਹ ਚਿੱਟੀ ਲਾਲ।
ਹਾਂ, ਲੱਖ ਤੋਂ ਗਿਆ ਯਾਰ, ਗਿਆਰਾਂ ਦਾ ਲਾ ਤਾਂ ਹੈ ਨਹੀਂ ਯਾਰ, ਇਹ ਪੱਕਾ ਤੇਰਾ ਯਾਰ। ਸਾਰੇ ਕਿੰਨੇ ਜਣੇ ਯਾਰ ਇਹ?
ਆਏ ਮਕਾ ਯਾਰ।
ਬੜੀ ਮੁਕਾ ਸਾਰਾ ਯਾਰ।
ਸਾਰੇ ਮਕਾ ਓਏ।
ਗਿਣ ਲਾ।
ਸਾਰੀਆਂ ਦਾ ਗਿਣ ਲੋ, ਨਾ ਗਿਣੋ।
ਨਾ ਗਿਣ ਕੇ ਆ ਗਿਆ ਨਹੀਂ, ਆ ਗਿਆ ਨਹੀਂ।
ਗਿਣੋ, ਠੀਕ ਹੈ।
ਮੇਰਾ ਇੱਕ ਲੈਣੀ ਹੈ ਸਾਰੇ, ਮੈਂ ਲਊ ਸਾਰੀਆਂ ਇਹਨਾਂ ਨੂੰ ਸਾਰਾ।
ਚੱਲ ਮੁਕਾ ਲਾ। ਹਾਂ।
ਉਹ ਬੱਚੇ ਆ।
ਬੱਚੀ ਨੇ ਮਗਰਦਾ।
ਦੋ ਦੋ ਤਿੰਨ ਤਿੰਨ ਹਜ਼ਾਰ ਦੇ ਵਿੱਚ।
ਹਾਂ, ਫਿਰ ਕਿਵੇਂ ਕਰਨਾ? ਉਰੇ ਆ ਯਾਰ, ਤੂੰ ਉਧਰੋਂ ਜਾਂਦੇ ਯਾਰ।
ਵਾਪਸ ਵੀ ਹੋ ਜਾਂਦੇ ਆ, ਉਹ ਗੱਲ ਹੈ।
ਪੰਜਾਹ ਹਜ਼ਾਰ ਦੇ ਯਾਰ।
ਕਿੰਨੇ ਦੇ?
ਪੰਜਾਹ ਹਜ਼ਾਰ ਦੇ।
ਨਾ
ਹਟ ਜਾ, ਹਟ ਜਾ।
ਪੰਜਾਂ ਨਗਮੇ।
ਉਹ ਨਾ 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 ਨਾ।
ਪੰਜਾਂ ਨਗਮੇ।
ਹਟ ਜਾ।
ਪੰਜਾਂ ਨਗਮੇ।
ਆ ਤੂੰ ਗੱਲ ਨਹੀਂ
ਠੀਕ ਹੈ, ਠੀਕ ਹੈ, ਬਸ
ਤੂੰ ਗੱਲ ਕਰੋ।
ਨਹੀਂ ਲੈਣਾ ਤਾਂ ਲੈ ਲਾ, ਲੈ ਲਾ, ਦੂਸਰੀ ਲੈ ਲਓ।
ਉਹ ਦਸ ਹਜ਼ਾਰ ਦਾ ਕਿਰਾਇਆ ਕਿਹੜੇ ਪੰਜਾਹ ਹਜ਼ਾਰ
ਮੈਂ ਕਰਾ ਲਵਾਂ, ਤੂੰ ਨਾਲ ਲੈ ਕੇ ਆਉਂਦਾ।
ਪੰਜ ਲੱਗ ਪਏ ਕਿਤੇ।
ਇਹ ਬੱਚੇ ਲੈ ਕੇ ਮਾਰਨਾ।
ਪੰਜਾਹ ਹਜ਼ਾਰ ਰੁਪਏ ਲਾਤਾ।
ਆ ਬੱਚਿਆਂ ਨਾਲ ਫੇਰ ਇਹ ਕਿੰਨੇ
ਪੰਜ ਹਜ਼ਾਰ ਦੇ ਆ।
ਇਹਨਾਂ ਨੂੰ ਤਾਂ ਘੱਟ ਘੱਟ ਆ ਜਾਣਾ ਫੜਦਾ ਵੀ ਨਾਲ।
ਉਹ ਲਿਆ, ਉਹ ਲਿਆ।
ਲੱਗੀ ਯਾਰ।
ਪੰਜਾਹ ਕਹਿੰਦਾ ਪੂਰਾ ਯਾਰ।
ਹਾਂ, ਕਹਿੰਦਾ ਪਰ ਇਹਨੇ ਕਰਕੇ ਨਹੀਂ ਕਹਿੰਦੀ ਯਾਰ।
ਕਹਿੰਦਾ ਸੱਤਰ ਕਹਿੰਦਾ ਮਨ।
ਨਾ, ਆਹ ਲੈਣਾ ਗਾ।
ਇਹ ਸੱਤਰ ਕਹਿੰਦਾ।
ਗੱਡੀ ਜਾਂਦੀ ਹੈ।
ਹੋਰ ਟਾਈਮ ਨਾਲ ਜਾਓਗੇ, ਲਿਬੜੇ ਪਏ ਹੋ।
ਪੈਸੇ ਦਾ ਧਿਆਨ ਨਾਲ ਤੂੰ ਪੈਸੇ ਪੰਜਾਹ ਹਜ਼ਾਰ ਕਰਾ ਤਾ ਸਹੀ।
ਦਸ ਹਜ਼ਾਰ ਦਾ ਮੈਨੂੰ ਕਿਰਾਇਆ ਪੈ ਗਿਆ, ਹੁਣ ਤਾਂ ਵੀ ਨਹੀਂ ਲੈਣਾ ਆ ਫੜ ਲੱਭ।
ਥੋੜਾ ਜਿਹਾ ਵੱਧ ਤੂੰ ਵੀ ਬਾਹਰ ਜਾ, ਥੋੜਾ ਜਿਹਾ ਮਾਰ ਛਾਲ ਇੱਕ ਹੋਰ।
ਇਹ ਮੰਨਦੇ ਨਹੀਂ ਹੈਗੇ।
ਛਾਲ ਮਾਰ।
ਆ ਫੜ ਲਓ, ਕੋਈ ਉਹਨੂੰ ਕੋਈ ਨਾ ਬੋਲੇ,
ਉਹ ਤੂੰ ਜੰਪ ਮਾਰਦਾ, ਛਾਲ ਕੀ ਮਾਰਦਾ ਛੋਟੀ ਜੀ ਜੰਪ।
ਕੀ ਲਾਇਆ ਤਾਂ ਲੱਗ ਰਿਹਾ।
ਉਹ ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ। ਨਹੀਂ ਨਹੀਂ, ਕੋਈ ਹਾਂ ਤਾਂ ਕੋਈ ਕੋਈ
ਆਪਾ ਕਰਾ ਲੈ ਜੀ।
ਅੱਗੇ ਨਹੀਂ।
ਇਕਵੰਜਾ ਦੀ।
ਉਹ ਬੱਚੇ ਆ।
ਬੱਚੀ ਨੇ ਮਗਰ
ਦੋ ਦੋ ਤਿੰਨ ਤਿੰਨ ਹਜ਼ਾਰ ਦੇ ਵਿੱਚ।
ਹੋ। ਹਾਂ, ਫਿਰ ਕਿਵੇਂ ਕਰਨਾ? ਉਰੇ ਆ ਯਾਰ, ਤੂੰ ਉਧਰੋਂ ਜਾਂਦੇ ਯਾਰ।
ਠੀਕ ਆ।
ਲੈ ਫੜੋ ਨਾ।
ਦੋ ਮੇਮਣੇ ਲੈਣ ਆਏ ਸੀ ਤਾਂ ਬਾਈ। ਚੱਲ ਕੋਈ ਨਾ।
ਠੀਕ ਆ, ਠੀਕ ਆ, ਠੀਕ ਆ।
ਫੜਾ ਬਾਬਾ ਪੈਸੇ। ਘਰੇ ਜਾਵਾਂਗੇ ਵੀਰੇ ਜੀ। ਪੰਜਾਹ ਹਜ਼ਾਰ ਦੇ ਬੱਕਰੇ ਵੇਚ।
ਬੁੱਢੇ ਹੋ ਗਿਆ ਬਾਈ ਇਹ।
ਪਿੰਡ ਦੀ ਬਣਾਉਣੀ ਸੀ, ਦੋ ਮੇਮਣੇ ਲੈਣ ਆਏ।
ਕੋਈ ਨਾ, ਕੋਈ ਗੱਲ ਨਹੀਂ, ਤੁਹਾਨੂੰ ਦੇ ਤੇ।
ਬਸ ਬਾਈ, ਪੰਜਾਹ ਹਜ਼ਾਰ ਦੇ ਹੋ ਗਏ ਬਾਈ ਆਹ ਦਸ ਨਾਗ। ਨਾਗ ਦੇਖ ਸਕਦੇ ਹੋ ਤੁਸੀਂ।
ਚਾਰ, ਪੰਜ, ਇੱਕ ਪ- ਹੋਰ ਦੀ, ਇੱਕ ਨੋਟ ਹੋਰ ਦੇ।
ਛੋਟਾ ਕਿ ਵੱਡਾ?
ਵੱਡਾ। ਪੰਜ ਹੋ ਗਿਆ ਆਹ।
ਤੂੰ ਇਹਨੂੰ ਪੂਰੇ ਕਰ, ਤੂੰ ਇੱਥੋਂ ਲੈ ਲੈ।
ਉਹ ਬੱਚਾ ਪੂਰੇ ਹੋ ਗਿਆ, ਦੇਖੋ।
ਇਹਨੂੰ ਪੂਰੇ ਕਰ ਦੇ। ਕਿੰਨਾ ਹੋ ਗਿਆ?
ਛੇ ਹਜ਼ਾਰ ਰੁਪਇਆ ਹੋ ਗਿਆ।
ਛੇ ਹਜ਼ਾਰ ਰੁਪਇਆ ਨਾ ਵਗ ਗਿਆ।
ਹੋ ਗਿਆ।
ਕੀ ਹੋ ਗਿਆ? ਗਣਨਾ ਦੁਬਾਰੇ ਵੀ ਸਾਹਮਣੇ।
ਠੀਕ ਹੈ ਜੀ।
ਗਣਨਾ ਬਈ, ਆ ਦੇਖੋ।
ਕਿਹੜਾ ਪਿੰਡ ਆ ਬਾਈ?
ਦੋ,
ਠੀਕ ਹੈ, ਵਧੀਆ ਲੱਗਾ ਬਾਈ ਸੌਦਾ?
ਹਾਂ, ਵਧੀਆ।
ਚਾਰ, ਪੰਜ, ਛੇ ਹਜ਼ਾਰ ਆ ਗਿਆ। ਹੁਣ ਰਹਿ ਗਿਆ ਮਗਰ।